ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀਆਂ ਤੁਸੀਂ ਦੋ ਗਾਵਾਂ ਦੇਖ ਰਹੇ ਹੋ, ਇਹ ਵਿਕਾਊ ਆ। ਜਿਹੜੀ ਇੱਧਰ ਡੱਬੀ ਆ ਗਈ, ਇਹ ਤੀਜਾ ਸੂਆ ਇਹਨੇ ਸੂਣਾ ਤੇ ਤਕਰੀਬਨ ਇਹ ਸੂਣ ਦੇ ਨੇੜੇ ਹੀ ਆ ਗਈ, ਪੰਜ ਦਸ ਕੁ ਦਿਨ ਲਊਗੀ ਇਹ। ਤੇ ਜਿਹੜੀ ਇੱਧਰ ਆ, ਇਹ ਤੋਕੜ ਆ ਗਈ, ਇਹ ਦੋ ਢਾਈ ਮਹੀਨਿਆਂ ਦੀ ਸੂਈ ਵੀ ਹੈਗੀ। ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਜਾਂ ਕਈ ਵਾਰੀ ਇਕੱਠੇ ਹੀ ਖਰੀਦਣੇ ਹੁੰਦੇ ਆ ਕਿਸੇ ਨੇ, ਤੇ ਤੁਸੀਂ ਉਹੋ ਜਿਹੇ ਹਿਸਾਬ ਨਾਲ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੋਰ ਕੇ ਵੀ ਦਿਖਾਵਾਂਗੇ ਤੇ ਮੁੱਲ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਘਰ ਦੀ ਲੋੜ ਵਾਸਤੇ ਜਿਵੇਂ ਪਸ਼ੂ ਰੱਖੇ ਹੁੰਦੇ ਹੈਗੇ, ਇਦਾਂ ਹੀ ਪਸ਼ੂ ਰੱਖੇ ਵੇ ਹੈਗੇ। ਜਿਵੇਂ ਇੱਧਰ ਤੁਸੀਂ ਦੇਖ ਸਕਦੇ ਹੋ, ਕੁਛ ਕੁ ਪਸ਼ੂ ਰੱਖੇ ਵੇ ਹੈਗੇ ਤੇ ਪਸ਼ੂ ਵਧੀਆ ਸਾਰੇ ਚੰਗੇ ਹੈਗੇ। ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਆਪਣਾ ਨਾਂ ਦੱਸ ਦਿਓ।
ਨਾਂ ਬੂਟਾ ਸਿੰਘ ਜੀ।
ਠੀਕ ਹੈ। ਤੇ ਜਿਹੜੇ ਆਪਣੇ ਪਸ਼ੂ ਇਹ ਵੇਚਣੇ ਆ, ਇਹ ਤਾਂ ਘਰੇਲੂ ਹੀ ਆ ਨਾ, ਵਪਾਰ ਦਾ ਕੋਈ ਕੰਮ ਨਹੀਂ?
ਆਪ ਘਰੇਲੂ ਆ, ਘਰੇਲੂ ਆਪਦੇ ਘਰ ਦੀ ਆ।
ਠੀਕ ਹੈ। ਤੇ ਜਿਹੜੀ ਆਪਾਂ ਇਹ ਪਹਿਲੇ ਨੰਬਰ ਆਪਾਂ ਡੱਬੀ ਗਾਂ ਤੋਂ ਸ਼ੁਰੂ ਕਰ ਲਗੇ, ਇਹਦੀ ਕੀ ਡਿਟੇਲ ਆ ਗਈ? ਕਿਹੜਾ ਸੂਆ ਸੂਣਾ ਇਹਨੇ?
ਇਹ ਤੀਜਾ ਸੂਣਾ ਰੀਜਨਲ ਬਾਈ।
ਰੀਜਨਲ ਤੀਜਾ ਸੂਆ ਸੂਣਾ ਇਹਨੇ।
ਹਾਂ ਹਾਂ, ਪਿਛਲੀ ਵਾਰ ਇਹਨੇ ਵੀਹ ਲੀਟਰ ਦੁੱਧ ਦੇ ਦਿੱਤੇ ਨੇ।
ਦੂਜੇ ਸੂਏ ਦੇ ਵਿੱਚ ਇਹਨੇ ਵੀਹ ਲੀਟਰ ਦੁੱਧ ਦਿੱਤਾ ਹੋਇਆ।
ਹਾਂ, ਵੀਹ ਲੀਟਰ ਦਿੱਤਾ ਨੇ।
ਤੇ ਇਸ ਵਾਰ ਕੀ ਉਮੀਦ ਆ ਗਈ?
ਐਤਕੀ ਪੱਚੀ ਕਰੂਗੀ, ਕਰਦੀ ਪਰ ਪੱਚੀ ਤਾਂ ਨੋਰਮਲ ਆ।
ਪੱਚੀ ਕੁ ਲੀਟਰ ਜਾਣੀ ਨਾਰਮਲ ਦੇ ਦੂਗੀ।
ਦੇਊਗੀ, ਹਾਂਜੀ।
ਠੀਕ ਹੈ। ਤੇ ਬਾਕੀ ਜਾਣੀ ਸੇਵਾ ਤੇ ਵੀ ਹੁੰਦਾ ਹਨਾ?
ਬਾਕੀ ਸੇਵਾ ਅਗਲੇ ਦੀ ਬਈ, ਕਿੰਨਾ ਲੈਣਾ ਦੇਣਾ।
ਠੀਕ ਹੈ। ਜਾਣੀ ਵੀਹ ਲੀਟਰ ਆਪਣਾ ਹੱਥੀਂ ਚੋਇਆ ਪਿਆ।
ਹੱਥੀਂ ਚੋਇਆ ਵਾ ਆਪਣਾ।
ਤੇ ਚੋਣ ਚਾਣ ਚ ਕਿਵੇਂ ਹੈਗੀ?
ਚੋਣ ਚ ਕੋਈ ਸੀਲ ਆ ਵਧੀਆ ਪੂਰੀ।
ਪੂਰੀ ਸੀਲ ਆ।
ਹਾਂਜੀ।
ਤੇ ਊਂ ਥਣਾਂ ਥੁਣਾ ਨੂੰ ਕਿਵੇਂ ਆ?
ਥਣਾਂ ਨੂੰ ਆਪਣਾ ਓਕੇ ਆ।
ਓਕੇ ਆ ਜਮਾ।
ਹਾਂ।
ਠੀਕ ਆ। ਤੇ ਹੁਣ ਦਿਨ ਕਿੰਨੇ ਕੱਢਦੀ ਆ ਇਹ?
ਦਿਨ ਜਾਣੀ ਕਿ ਆਹ ਮਹੀਨਾ ਪੂਰਾ ਜਾਣੀ ਕਿ ਪੰਜ ਦਿਨ ਰਹਿੰਦੇ।
ਆਹ ਮਹੀਨਾ ਪੂਰਾ ਕਰ ਜੂਗੀ, ਜਾਣੀ ਕਿ ਇੱਕ ਤਰੀਕ ਦੇ ਰੇਟ ਦਿਨ ਪੂਰੇ ਆ, ਮਤਲਬ ਕਿ ਪੰਜ ਛੇ ਕੁ ਦਿਨ ਪਏ ਆ ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਪੰਜ ਛੇ ਦਿਨ ਰਹਿੰਦੇ ਆ।
ਠੀਕ ਆ। ਬਾਕੀ ਗਰਮੀ ਦੇ ਕਾਰਨ ਪਤਾ ਨਹੀਂ ਹੁੰਦਾ, ਪਹਿਲਾਂ ਵੀ ਸੂ ਸਕਦੀ ਆ,
ਪਹਿਲਾਂ ਵੀ ਸੂ ਸਕਦੇ ਆ ਜਾਂ ਬਾਅਦ ਚ ਵੀ ਪੰਜ ਚਾਰ ਦਿਨ ਲੈ ਸਕਦੀ।
ਉੱਪਰ ਵੀ ਲਿਆ ਸਕਦੀ ਆ ਹਨਾ?
ਹਾਂਜੀ ਹਾਂਜੀ।
ਠੀਕ ਆ। ਤੇ ਆਪਾਂ ਮੁੱਲ ਕਿੰਨਾ ਕਰਦੇ ਆ ਇਹਦਾ?
ਮੁੱਲ ਅੱਸੀ ਹਜ਼ਾਰ ਆ ਇਹਦਾ ਆਪਣਾ।
ਇਹਦਾ ਅੱਸੀ ਹਜ਼ਾਰ ਆ।
ਹਾਂਜੀ।
ਠੀਕ ਆ। ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ ਹਨਾ?
ਮਾਨਤਾਨ ਕਰ।
ਠੀਕ ਆ। ਖੋਲ ਕੇ ਗੇੜਾ ਦਵਾ ਦੇ ਇਹਦਾ ਕਰੀ। ਲਓ ਵੀ ਦੋਸਤੋ, ਆਹ ਗਾਂ ਦੀ ਤੁਹਾਨੂੰ ਆਪਾਂ ਡਿਟੇਲ ਤਕਰੀਬਨ ਲੈਤੀ ਹੈਗੀ ਤੇ ਤਾਜੀ ਸੂਣ ਵਾਲੀ ਹੈ, ਤਕਰੀਬਨ ਇੱਕ ਤਰੀਕ ਦੇ ਏੜ ਗੇੜੇ ਦੇ ਦਿਨ ਪੂਰੇ ਆ ਗਏ। ਬਾਕੀ ਗਰਮੀ ਉੱਪਰ ਨੀਚੇ ਹੋ ਸਕਦੇ ਹੁੰਦੇ ਆ। ਤੇ ਸਾਂਭੀ ਬੜੀ ਚੰਗੀ ਹੈਗੀ ਤੇ ਵਧੀਆ ਰਾਜੀ ਆ ਤੇ ਕੱਦ ਕਾਠ ਦਰਮਿਆਨੇ ਦੇ ਵਿੱਚ ਹੈਗੀ। ਅਡਰ ਇਹਨੇ ਬਣਾਉਣਾ ਸਟਾਰਟ ਕਰਤਾ ਤੇ ਬਾਕੀ ਥਣ ਬਹੁਤ ਚੰਗੇ ਹੈਗੇ, ਮੁੱਢ ਮੋਟਾ ਗਾ ਤੇ ਥੱਲੇ ਨੂੰ ਪਤਲੇ ਹੁੰਦੇ ਜਾਂਦੇ ਹੈਗੇ ਤੇ ਮੁੱਠੀ ਦੀ ਚਵਾਈ ਵਾਲੇ ਥਣ ਆ ਬਹੁਤ ਵਧੀਆ।
ਤੇ ਥੋੜ੍ਹੀ ਜਿਹੀ ਕ੍ਰੋਸ ਬਰੀਡ ਦੇ ਵਿੱਚ ਪੈਂਦੀ ਆ, ਤੇ ਇਹਦੀ ਫੈਟ ਵੀ ਚੰਗੀ ਆਉਂਦੀ ਹੋਊ ਹਨਾ।
ਹਾਂ, ਵਧੀਆ ਫੈਟ ਆਉਂਦੀ ਬਾਈ, ਚਾਰ ਚਾਰ ਦੋ ਚਾਰ ਉੱਪਰ ਆਉਂਦੀ।
ਚਾਰ ਤੋਂ ਉੱਪਰ ਉੱਪਰ ਇਹਦੀ ਫੈਟ ਆਉਂਦੀ ਹੈਗੀ, ਕਿਉਂਕਿ ਥੋੜ੍ਹੀ ਜਿਹੀ ਕ੍ਰੋਸ ਦੇ ਵਿੱਚ ਹੈਗੀ, ਤੇ ਦੁੱਧ ਵੀ ਚੰਗਾ ਪਿਆ ਦੂਗੀ ਤੇ ਬਾਕੀ ਇਹਦੀ ਫੈਟ ਵੀ ਵਧੀਆ ਹੋਊਗੀ। ਤੇ ਥਣ ਤੁਹਾਨੂੰ ਆਪਾਂ ਦੁਬਾਰੇ ਦਿਖਾ ਦਿੰਨੇ ਆਗੇ। ਥਣ ਬਹੁਤ ਵਧੀਆ ਹੈਗੇ, ਦੇਖ ਸਕਦੇ ਹੋ,
ਹਾਂ, ਮੁੱਠੀ ਵਾਲਾ ਯਾਰ, ਵਧੀਆ ਪੂਰਾ।
ਮੁੱਠੀ ਦੀ ਚਵਾਈ ਵਾਲਾ ਬਹੁਤ ਵਧੀਆ ਥਣ ਹੈਗਾ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ, ਤੇ ਥੋੜ੍ਹਾ ਜਿਹਾ ਉੱਪਰੇ ਦਾ ਕਰਕੇ ਡਰਦੀ ਹੈਗੀ, ਤੇ ਊਂ ਕੋਈ ਚੱਕਰ ਨਹੀਂਗਾ।
ਬਾਕੀ ਡਾਕਟਰ ਆਉਂਦੇ ਰਹਿੰਦੇ ਆ, ਡਾਕਟਰ ਵੱਧ ਡਰਦੇ।
ਬਾਕੀ ਡਾਕਟਰ ਡੂਕਟਰ ਆਉਂਦੇ ਰਹਿੰਦੇ ਨਾ ਤਾਂ ਕਰਕੇ। ਬਾਕੀ ਥਣ ਬਹੁਤ ਚੰਗੇ ਹੈਗੇ, ਸਾਈਜ਼ ਬਹੁਤ ਵਧੀਆ ਥਣਾਂ ਦਾ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਘਰ ਦੇ ਹੀ ਪਸ਼ੂ ਆ, ਪਿਛਲੀ ਵਾਰ ਵੀਹ ਲੀਟਰ ਵਾਂਗੂ ਦੁੱਧ ਇਹਦਾ ਚੋਇਆ ਪਿਆ ਗਾ। ਤੇ ਦੁੱਧ ਨੂੰ ਲੰਮਾ ਸਮਾਂ ਦੇ ਗਈ ਸੀ ਨਾ?
ਵਧੀਆ ਜੀ, ਲੰਮਾ ਸਮਾਂ ਜੀ।
ਠੀਕ ਆ, ਗਾਈਆਂ ਤਾਂ ਵੈਸੇ ਲੰਮਾ ਸਮਾਂ ਦੇ ਜਾਂਦੀਆਂ ਹਨਾ।
ਹਾਂ ਹਾਂ।
ਠੀਕ ਆ, ਤੇ ਹੁਣ ਆਪਾਂ ਇਹਦੀ ਗੱਲ ਕਰੀਏ, ਇਹਦਾ ਸੂਆ ਕਿਹੜੇ ਸੂਏ ਸੂਈ ਵੀ ਆ?
ਇਹ ਇਹਦਾ ਵੀ ਤੀਜਾ ਸੂਆ।
ਤੀਜਾ ਸੂਆ ਸੂਈ ਵੀ ਆ।
ਸੂਈ ਵੀ ਆ।
ਠੀਕ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਢਾਈ ਕੁ ਮਹੀਨੇ, ਢਾਈ ਕੁ ਮਹੀਨੇ ਹੋ ਗਏ।
ਢਾਈ ਮਹੀਨੇ ਸੂਈ ਨੂੰ ਹੋ ਗਏ। ਠੀਕ ਆ, ਤੇ ਹੁਣ ਦੁੱਧ ਕਿੰਨਾ ਹੋਊਗਾ?
ਹੁਣ ਬਾਰਾਂ ਕਿਲੋ ਆ, ਊਂ ਆਪਾਂ ਗਿਆਰਾਂ ਕਿਲੋ ਕਹਿ ਕੇ ਦਿੰਦੇ ਆ।
ਹੈ ਯਾਨੀ ਕਿ ਬਾਰਾਂ ਊਂ ਆਪਾਂ ਯਾਨੀ ਗਿਆਰਾਂ ਕਹਿ ਕੇ ਦਿੰਨੇ ਆ ਹਨਾ, ਵੀ ਐਂ ਹੁੰਦਾ ਵੀ ਕਈ ਵਾਰੀ ਕੋਈ ਆ ਜੇ ਤੇ ਮੁੜ ਕੇ ਘਟੇ ਨਾ ਹਨਾ।
ਹਾਂ ਹਾਂ। ਘਟੇ ਨਾ ਜੀ।
ਸਹੀ ਗੱਲ ਆ। ਤੇ ਇਹ ਦੋਨਾਂ ਟਾਈਮਾਂ ਦਾ ਹੀ ਆ ਨਾ?
ਹਾਂਜੀ ਹਾਂਜੀ।
ਠੀਕ ਆ, ਤੇ ਇਹਨੇ ਤਾਜੀ ਨੇ ਕਿੰਨਾ ਦੁੱਧ ਦਿੱਤਾ?
ਤਾਈ ਉੱਨੀ ਕੁ ਲੀਟਰ ਜਾਂ ਅਠਾਰਾਂ ਉੱਨੀ, ਅਠਾਰਾਂ ਉੱਨੀ।
ਅਠਾਰਾਂ ਉੱਨੀ ਤਾਜੀ ਨੇ ਦਿੱਤਾ ਗਾ।
ਹਾਂਜੀ।
ਠੀਕ ਆ, ਤੇ ਗੱਭਣ ਤਾਂ ਨਹੀਂ ਹੋਈ ਹਜੇ?
ਨਹੀਂ, ਗੱਭਣ ਨਹੀਂ ਹੋਈ।
ਠੀਕ ਆ, ਬਾਕੀ ਇਹ ਗਰਮੀ ਆ ਹਜੇ ਹਨਾ।
ਹਾਂਜੀ ਹਾਂਜੀ।
ਊਂ ਸਾਫ਼ ਆ ਗਈ ਚੋਣ ਚਾਣ ਚ ਕਿਵੇਂ ਆ?
ਚੋਣ ਚ ਕੋਈ ਉਹ ਨਹੀਂ, ਟਾਈਮ ਚੋਲਣੀ ਆ।
ਠੀਕ ਆ, ਦੋਨੇ ਟਾਈਮ ਹੀ ਚੋਣੇ ਆ ਹਨਾ।
ਹਾਂ ਹਾਂ, ਦੋਨੇ ਟਾਈਮ।
ਤੇ ਥਣਾ ਥੁਣਾ ਨੂੰ ਕਿਵੇਂ ਆ?
ਓਕੇ ਆ ਸਾਰਾ।
ਓਕੇ ਆ ਜਮਾ, ਕਿਸੇ ਤਰ੍ਹਾਂ ਦਾ ਕੋਈ ਚੱਕਰ ਨਹੀਂ। ਠੀਕ ਆ, ਸਾਫ਼ ਸੁਥਰੀ ਆ ਮਤਲਬ ਸਾਰੇ ਪੱਖਾਂ ਤੋਂ।
ਹਾਂਜੀ ਹਾਂਜੀ।
ਠੀਕ ਆ, ਤੇ ਊਂ ਚੋਣੇ ਕਿਵੇਂ ਆ ਵੀ ਨਿਆਣਾ ਨੂਣਾ ਪਾਉਣਾ ਪੈਂਦਾ ਕਿ ਨਿਆਣਾ ਪਾ ਕੇ?
ਨਿਆਣਾ ਪਾ ਕੇ। ਹਾਂ।
ਠੀਕ ਆ, ਤੇ ਇਹਦਾ ਮੁੱਲ ਕਿੰਨਾ ਕਰਦੇ ਆਪਾਂ?
ਇਹਦਾ ਮੁੱਲ ਵੀਡੀਓ ਤੇ ਕਰ ਲਾਂਗੇ।
ਇਹਦਾ ਮੁੱਲ ਫੋਨ ਤੇ?
ਹਾਂ, ਤੇ ਜੇ ਦੋਨੇ ਇਕੱਠੀਆਂ ਜੋੜਾ ਲੈਂਦਾ, ਇੱਕ ਪੱਚੀ ਦੀ ਦੇ ਦਾਂਗੇ।
ਠੀਕ ਆ, ਯਾਨੀ ਕਿ ਇਹਦਾ ਕੱਲੀ ਦਾ ਮੁੱਲ ਫੋਨ ਤੇ ਹੋਊਗਾ ਜੇ ਕੋਈ ਚਾਹਵਾਨ ਆ ਹਨਾ, ਵੀ ਜੇ ਊਂ ਉਹਦਾ ਤਾਂ ਆਪਾਂ ਦੱਸ ਹੀ ਦਿੱਤਾ ਵੀ ਅੱਸੀ ਆ ਹਨਾ, ਤੇ ਜੇ ਕਈ ਵਾਰੀ ਕਿਸੇ ਨੇ ਇਕੱਠੀਆਂ ਲੈਣੀਆਂ ਹੁੰਦੀਆਂ ਤੇ ਇੱਕ ਪੱਚੀ ਦੀਆਂ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਇੱਕ ਪੱਚੀ ਦਿੰਦਾ ਦਾਂਗੇ।
ਠੀਕ ਆ, ਫੇਰ ਇੱਕ ਪੱਚੀ ਦੀਆਂ ਹੋ ਜਾਣਗੀਆਂ।
ਹਾਂ, ਬਾਕੀ ਮਾਣ ਤਾਨ ਮਾੜਾ ਮੋਟਾ ਕਰ ਦਾਂਗੇ।
ਠੀਕ ਆ, ਬਾਕੀ ਮਾਣ ਤਾਣ ਹੋ ਜਾਊਗਾ, ਚਲੋ ਉਹ ਤਾਂ ਆਏ ਗਏ ਦਾ ਹੁੰਦਾ ਹੀ ਆ ਹਨਾ।
ਹਾਂਜੀ ਹਾਂਜੀ।
ਠੀਕ ਆ, ਤੇ ਇਹਨੂੰ ਵੀ ਖੋਲ ਕੇ ਇਹਦਾ ਗੇੜਾ ਦਵਾ ਦੇ। ਲੋ ਜੀ ਦੋਸਤੋ, ਡਿਟੇਲ ਆਪਾਂ ਇਹਦੀ ਵੀ ਲੈਤੀ ਆ। ਤੇ ਇਹ ਕੱਦ ਕਾਠ ਚੰਗੇ ਦੇ ਵਿੱਚ ਹੈਗੀ, ਢਾਈ ਮਹੀਨੇ ਸੂਈ ਨੂੰ ਹੋ ਗਏ, ਅਠਾਰਾਂ ਉੱਨੀ ਲੀਟਰ ਇਹਨੇ ਤਾਜੀ ਨੇ ਦੁੱਧ ਦਿੱਤਾ ਗਾ। ਬਾਕੀ ਸਾਫ ਸੁਥਰੀ ਹੈਗੀ ਤੇ ਕ੍ਰੋਸ ਬਰੀਡ ਦੇ ਵਿੱਚ ਇਹ ਵੀ ਹੈਗੀ, ਤੇ ਢਾਂਚੇ ਦੀ ਇਹ ਵੀ ਚੰਗੀ ਹੈਗੀ, ਹੱਡਾਂ ਦੀ ਨਰੋਈ ਆ ਪੂਰੀ, ਕੱਦ ਕਾਠ ਚੰਗਾ ਤੇ ਆਰਡਰ ਵੀ ਸੋਹਣਾ ਗਾ, ਤੇ ਥਣ ਥੁਣ ਵੀ ਬਹੁਤ ਸੋਹਣੇ ਹੈਗੇ, ਤੁਸੀਂ ਦੇਖ ਸਕਦੇ ਹੋ।
ਥਣ ਦੇਖੋ, ਥਣ ਇਹਦੇ ਵੀ ਬਹੁਤ ਸੋਹਣੇ ਹੈਗੇ ਤੇ ਥਣਾਂ ਦੇ ਵਿੱਚ ਸਪੇਸ ਉਹ ਵੀ ਬਹੁਤ ਆ ਗਈ। ਲੈ ਚੱਲ। ਇਹ ਵੇਲ ਵੀ ਚੰਗੀ ਹੈਗੀ ਤੇ ਚੰਗੀ ਸੰਭੀ ਬਲੀ ਆ ਵੀ, ਕੋਈ ਲਿੱਸੀ ਨਹੀਂ ਹੈਗੀ ਗੀ। ਮਿਲਕ ਵੇਨ ਚੰਗੀ ਆਉਂਦੀ ਆ। ਤੇ ਥਣ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਆ। ਥਣਾਂ ਦੇ ਵਿੱਚ ਸਪੇਸ ਦੇਖ ਸਕਦੇ ਹੋ ਦੁਬਾਰੇ ਤੇ ਮਿਲਕ ਵੇਨ ਦੇਖ ਸਕਦੇ ਹੋ। ਡਿਟੇਲ ਤਕਰੀਬਨ ਆਪਾਂ ਦੋਵੇਂ ਪਸ਼ੂਆਂ ਦੀ ਲੈਤੀ ਹੈਗੀ ਤੇ ਤੁਹਾਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਫਿਰ ਇਕੱਠੇ ਖਰੀਦਣੇ ਆ ਤੇ ਮਾਣ ਤਾਣ ਵੱਧ ਹੋ ਜਾਊਗਾ। ਤੇ ਇਹਦਾ ਕੱਲੀ ਦਾ ਰੇਟ ਤੁਸੀਂ ਕਨਫਰਮ ਕਰ ਸਕਦੇ ਹੋ ਬਾਈ ਤੋਂ, ਜੇ ਇਹ ਕੱਲੀ ਖਰੀਦਣੀ ਹੈ, ਤੇ ਦੋਵਾਂ ਦਾ ਰੇਟ ਤੁਹਾਨੂੰ ਉਹ ਦੱਸਤਾ। ਤੇ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਥੇ ਆ ਕੇ ਤਸੱਲੀ ਕਰਿਓ, ਕਈ ਵਾਰੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ ਗੀ। ਤੇ ਗਾਵਾਂ ਵਧੀਆ ਗੀਆਂ, ਚੰਗੀਆਂ ਸੰਭੀਆਂ ਗਈਆਂ ਤੇ ਸਾਫ ਸੁਥਰੀਆਂ ਗਈਆਂ ਤੇ ਸਾਰੇ ਪੱਖਾਂ ਤੋਂ ਹੀ ਸਾਫ ਆ ਗਈਆਂ। ਬਾਕੀ ਥਣ ਲੇਵੇ ਦੀਆਂ ਵੀ ਸਾਫ ਆ ਤੇ ਬਾਕੀ ਤਸੱਲੀ ਤੁਸੀਂ ਆ ਕੇ ਕਰ ਸਕਦੇ ਹੋ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤੇ ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਜਰੂਰ ਕਰ ਦਿਓ। ਧੰਨਵਾਦ।